ਅੱਜ ਫਿਰ ਪੰਜਾਬ ਵਿੱਚ ਵਾਪਰੀ ਵੱਡੀ ਤੇ ਸਨਸਨੀਖੇਜ਼ ਘਟਨਾ ਨੇ ਪੂਰੇ ਪੰਜਾਬ ਨੂੰ ਸੋਚਾਂ ਵਿੱਚ ਪਾਤਾ ਕਿ ਪੰਜਾਬ ਦਾ ਬਣੇਗਾ ਕੀ, ਪੰਜਾਬ ਕਿੱਧਰ ਨੂੰ ਜਾ ਰਿਹਾ। ਕਿਉਂਕਿ ਤੁਸੀਂ ਸਾਰਿਆਂ ਨੇ ਸੁਣ ਲਿਆ ਹੋਣਾ ਕਿ ਇੱਕ ਪੂਰੇ ਪਰਿਵਾਰ ਨੇ ਰਲ ਕੇ ਆਪਣੇ ਹੀ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਘਟਨਾ ਸਾਹਮਣੇ ਆਈ ਆ ਜੀ ਪੰਜਾਬ ਦੇ ਲਹਿਰਾ ਗਾਗਾ ਦੇ ਪਟਾਲ ਤੋਂ, ਜਿੱਥੇ ਇੱਕ ਬਜ਼ੁਰਗ ਦਾ ਉਹਨਾਂ ਦੇ ਆਪਣੇ ਹੀ ਪਰਿਵਾਰ ਨੇ, ਉਹਨਾਂ ਦੇ ਇਕਲੌਤੇ ਬੇਟੇ ਨੇ, ਉਹਨਾਂ ਦੀ ਨੂੰਹ ਨੇ, ਇੱਥੋਂ ਤੱਕ ਉਹਦੀ ਖੁਦ ਦੀ ਧਰਮ ਪਤਨੀ ਤੇ ਉਹਦੀ ਧੀ ਨੇ, ਤੇ ਜਿਹੜਾ ਉਹਨਾਂ ਦਾ ਬੇਟਾ ਏ, ਉਹਦਾ ਜਿਹੜਾ ਸੱਸ ਸਹੁਰਾ ਏ, ਉਹਨਾਂ ਦੀ ਨੂੰਹ ਦਾ ਮਾਂ ਪਿਓ, ਸਾਰਿਆਂ ਸਾਰਿਆਂ ਨੇ ਰਲ ਕੇ ਇੱਕ ਬਜ਼ੁਰਗ ਦੀ ਹੱਤਿਆ ਕਰ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਉਹ ਘਰ ਦਾ ਬਜ਼ੁਰਗ ਗੁੰਮ ਹੋਇਆ ਕਿਤੇ, ਇਹ ਹੋਰ ਕਿਸੇ ਨੂੰ ਨਹੀਂ ਪਤਾ ਸੀ, ਬਲਕਿ ਉਸ ਬਜ਼ੁਰਗ ਦੇ ਘਰ ਵਾਲਿਆਂ ਨੂੰ ਪਤਾ ਸੀ, ਕਿਉਂਕਿ ਘਰ ਵਾਲਿਆਂ ਨੇ ਆਪਣੇ ਜੀ ਨੂੰ ਮਾਰ ਕੇ, ਆਪਣੇ ਬਜ਼ੁਰਗ ਨੂੰ ਮਾਰ ਕੇ ਉਹਦੀ ਮੌਤ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਗੁਨਾਹ ਨੂੰ ਲੁਕਾਉਣ ਲੁਕਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਇਹ ਸੀ ਕਿ ਇਹ ਪੂਰਾ ਮਾਮਲਾ ਸਾਡੇ ਬਜ਼ੁਰਗ ਨੂੰ ਨਹਿਰ ਵਿੱਚ ਸੁੱਟਣ ਨਾਲ ਰਫਾ ਦਫਾ ਹੋ ਜਾਊਗਾ, ਪਰ ਉਹ ਕਹਿੰਦੇ ਉਹਨਾਂ ਵੱਲੋਂ ਕੀਤਾ ਇਹ ਪਾਪ, ਉਹਨਾਂ ਵੱਲੋਂ ਕੀਤਾ ਇਹ ਜੁਰਮ ਸਾਹਮਣੇ ਆ ਹੀ ਗਿਆ। ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਦੇ, ਪੜਤਾਲ ਕਰਦੇ ਡੀਐਸਪੀ ਇੰਦਰਪਾਲ ਸਿੰਘ ਨੇ ਦੱਸਿਆ ਕਿ ਜਿਹੜਾ ਇਹ ਬਜ਼ੁਰਗ ਸੀ, ਇਹਦੇ ਪਰਿਵਾਰ ਦਾ ਤੇ ਇਹਦਾ ਅਕਸਰ ਹੀ ਲੜਾਈ ਝਗੜਾ ਚੱਲਦਾ ਰਹਿੰਦਾ ਸੀ, ਜਿਹਦੇ ਚੱਲਦੇ ਪੂਰੇ ਪਰਿਵਾਰ ਨੇ ਮਿਲ ਕੇ ਇਸ ਬਜ਼ੁਰਗ ਦਾ ਕਤਲ ਕਰ ਦਿੱਤਾ, ਜਿਹਦੇ ਵਿੱਚ ਉਹਦਾ ਮੁੰਡਾ, ਉਹਦੀ ਨੂੰਹ, ਉਹਦੀ ਖੁਦ ਦੀ ਪਤਨੀ ਤੇ ਬੇਟੀ ਵੀ ਸ਼ਾਮਲ ਆ, ਤੇ ਇੱਥੋਂ ਤੱਕ ਜਿਹੜਾ ਉਹਨਾਂ ਦਾ ਮੁੰਡਾ, ਉਹਦੇ ਸਹੁਰਾ ਪਰਿਵਾਰ ਵੀ ਸ਼ਾਮਲ ਆ। ਡੀਐਸਪੀ ਦਾ ਕਹਿਣਾ ਹੈ ਕਿ ਜਿਹੜਾ ਇਸ ਬਜ਼ੁਰਗ ਦਾ ਪਰਿਵਾਰ ਆ, ਉਹਦੇ ਵਿੱਚ ਉਹਦੀ ਨੂੰਹ, ਉਹਦੀ ਪਤਨੀ, ਧੀ ਤੇ ਜਿਹੜਾ ਉਹਦਾ ਮੁੰਡਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜਾ ਉਹਨਾਂ ਦੇ ਮੁੰਡੇ ਦਾ ਸੱਸ ਸਹੁਰਾ ਏ, ਉਹ ਹਲੇ ਫਰਾਰ ਆ, ਉਹਨਾਂ ਦੀ ਭਾਲ ਜਾਰੀ ਆ, ਪਰ ਜਲਦੀ ਉਹਨਾਂ ਨੂੰ ਵੀ ਲੱਭ ਲਿਆ ਜਾਊਗਾ ਤੇ ਹਿਰਾਸਤ ਵਿੱਚ ਲੈ ਲਿਆ ਜਾਵੇਗਾ। ਇਹ ਬਜ਼ੁਰਗ ਦਾ ਕਤਲ ਕਿਉਂ ਹੋਇਆ? ਇਹਨਾਂ ਦੇ ਘਰ ਵਿੱਚ ਆਖਰ ਇਹੋ ਜਿਹਾ ਕੀ ਹੋਇਆ ਕਿ ਉਹਨਾਂ ਨੇ ਆਪਣੇ ਧੀਆਂ ਪੁੱਤਾਂ ਨੇ ਆਪਣੇ ਪਿਤਾ ਨੂੰ ਮਾਰ ਦਿੱਤਾ? ਇਹ ਪੂਰਾ ਮਾਮਲਾ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ ਕਿ ਇਸ ਘਟਨਾ ਦਾ ਅਸਲ ਕਾਰਨ ਕੀ ਆ। ਪਰ ਸ਼ਰਮ ਇਸ ਗੱਲ ਦੀ ਹੁੰਦੀ ਹੈ ਕਿ ਸਾਡਾ ਪੰਜਾਬ ਜਾ ਕਿੱਧਰ ਨੂੰ ਰਿਹਾ, ਆਪਣੇ ਹੀ ਮਾਂ-ਪਿਓ ਦੇ ਲੋਕ ਕਤਲ ਕਰਨ ਲੱਗ ਗਏ ਆ। ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਖਬਰ ਸੁਣੀ ਹੈ ਕਿ ਮੁਕਤਸਰ ਜ਼ਿਲ੍ਹੇ ਵਿੱਚ ਇੱਕ ਮੁੰਡਾ ਪੱਚੀ ਲੱਖ ਰੁਪਏ ਜੂਏ ਵਿੱਚ ਹਾਰ ਗਿਆ। ਕੋਈ ਆਨਲਾਈਨ ਗੇਮ ਖੇਡਦਾ ਸੀ ਜਿਹਦੇ ਵਿੱਚ ਉਹ ਚੌਵੀ ਪੱਚੀ ਲੱਖ ਰੁਪਈਆ ਹਾਰ ਗਿਆ ਤੇ ਉਹਨੇ ਆਪਣੇ ਪਿਤਾ ਨੂੰ ਕਤਲ ਕਰ ਦਿੱਤਾ ਤੇ ਘਟਨਾ ਨੂੰ ਐਂ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਕਿਸੇ ਹੋਰ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੁੰਦਾ। ਹਾਲਾਂਕਿ ਪੁੱਤ ਦਾ ਪਿਓ ਦਾ ਕਾਤਲ ਉਹ ਪੁੱਤ ਹੀ ਨਿਕਲਿਆ। ਐਵੇਂ ਦੀ ਇੱਕ ਘਟਨਾ ਪਿਛਲੇ ਟਾਈਮ ਵਿੱਚ ਜਲੰਧਰ ਤੋਂ ਸਾਹਮਣੇ ਆਈ ਸੀ, ਜਿੱਥੇ ਇੱਕ ਭਰਾ ਨੇ ਨਾਲੇ ਤਾਂ ਆਪਣੇ ਪਿਤਾ ਨੂੰ ਮਾਰਤਾ ਗੋਲੀ ਮਾਰ ਕੇ, ਨਾਲੇ ਮਾਂ ਮਾਰਤੀ ਤੇ ਨਾਲੇ ਆਪਣਾ ਭਰਾ ਮਾਰਤਾ, ਕਿਉਂਕਿ ਉਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ, ਘਰ ਦੇ ਵੰਡ ਵਡਾਈਏ ਨੂੰ ਲੈ ਕੇ ਕੋਈ ਵਿਵਾਦ ਚੱਲਦਾ ਸੀ ਤੇ ਜਿਹਦੇ ਵਿੱਚ ਉਹਨੇ ਆਪਣੇ ਮਾਂ, ਪਿਤਾ ਤੇ ਭਰਾ ਦਾ ਕਤਲ ਕਰ ਦਿੱਤਾ। ਇਸੇ ਤਰ੍ਹਾਂ ਦੀ ਇੱਕ ਘਟਨਾ ਪਿੰਡ ਬਟਿਆੜਾ ਤੋਂ ਸਾਹਮਣੇ ਆਈ ਸੀ, ਜਿੱਥੇ ਇੱਕ ਮੁੰਡੇ ਨੇ ਆਪਣੇ ਪਿਤਾ ਨੂੰ ਇਸ ਕਰਕੇ ਕਤਲ ਕਰ ਦਿੱਤਾ, ਕਹਿੰਦਾ ਮੇਰਾ ਜਿਹੜਾ ਤਲਾਕ ਆ ਉਹ ਤੇਰੀ ਵਜ੍ਹਾ ਕਰਕੇ ਹੋਇਆ, ਇਸ ਕਰਕੇ ਉਹਨੇ ਗੁੱਸੇ ਵਿੱਚ ਆ ਕੇ ਆਪਣੇ ਪਿਤਾ ਨੂੰ ਕਤਲ ਕਰ ਦਿੱਤਾ। ਤੇ ਇਹ ਕੋਈ ਪਹਿਲੀ ਤੇ ਆਖਰੀ ਘਟਨਾ ਨਹੀਂ, ਇਹਦੇ ਨਾਲ ਦੀਆਂ ਸੈਂਕੜੇ ਘਟਨਾਵਾਂ ਆਏ ਦਿਨ ਵਾਪਰਦੀਆਂ ਰਹਿੰਦੀਆਂ, ਜਿੱਥੇ ਕਿਤੇ ਆਪਣੇ ਮਾਂ ਪਿਓ ਨੂੰ ਕਤਲ ਕਰ ਦਿੱਤਾ ਜਾਂਦਾ, ਕਿਤੇ ਮਾਂ ਨੂੰ, ਕਿਤੇ ਪਿਓ ਨੂੰ, ਕਿਤੇ ਭਰਾ ਨੂੰ। ਮਤਲਬ ਛੋਟੀਆਂ-ਛੋਟੀਆਂ ਚੀਜ਼ਾਂ ਬਦਲੇ ਆਪਣੇ ਜਿਹੜੇ ਪਰਿਵਾਰ ਦੇ ਕਤਲ ਕਰ ਦਿੱਤੇ ਜਾਂਦੇ ਆ। ਸਾਡੇ ਦਿਮਾਗਾਂ ਵਿੱਚ ਗੁੱਸਾ ਇੰਨਾ ਵੱਧ ਗਿਆ, ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ? ਸਾਡੇ ਦਿਮਾਗਾਂ ਤੇ ਗੁੱਸਾ ਇੰਨਾ ਹਾਵੀ ਹੋ ਗਿਆ ਕਿ ਸਾਨੂੰ ਖੁਦ ਨੂੰ ਨਹੀਂ ਪਤਾ ਕਿ ਅਸੀਂ ਕੀ ਕਰ ਰਹੇ ਹਾਂ। ਅਸੀਂ ਅਸੀਂ ਗੁੱਸੇ ਨੂੰ ਕੰਟਰੋਲ ਨਹੀਂ ਕਰਦੇ, ਬਲਕਿ ਗੁੱਸਾ ਸਾਨੂੰ ਕੰਟਰੋਲ ਕਰਦਾ। ਜਿਵੇਂ ਕਿ ਇੱਕ ਬਠਿੰਡੇ ਵਿੱਚ ਘਟਨਾ ਵਾਪਰੀ ਸੀ, ਇੱਕ ਮਾਂ ਨੇ ਆਪਣੇ ਛੋਟੇ ਜਿਹੇ ਪੁੱਤ ਨੂੰ ਨਵ੍ਹਾ ਰਹੀ ਸੀਗੀ ਤੇ ਨਵ੍ਹਾਉਂਦੇ ਨਵ੍ਹਾਉਂਦੇ ਮਤਲਬ ਬੱਚਾ ਕੋਈ ਜਿੱਦ ਕਰ ਰਿਹਾ ਸੀ, ਜਿਵੇਂ ਆਮ ਹੀ ਛੋਟੇ ਛੋਟੇ ਬੱਚੇ ਜਿੱਦ ਕਰਦੇ ਆ, ਤੇ ਮਾਂ ਨੇ ਉਹਨੂੰ ਚਾਕੂ ਮਾਰ ਮਾਰ ਕੇ ਮਾਰਤਾ। ਤੇ ਬਾਅਦ ਵਿੱਚ ਉਹ ਮਾਂ ਇੰਨਾ ਪਛਤਾ ਰਹੀ ਸੀ, ਰੋ ਰਹੀ ਸੀ ਕਿ ਮੈਂ ਆਪਣੇ ਪੁੱਤ ਨੂੰ ਇੰਨਾ ਜ਼ਿਆਦਾ ਪਿਆਰ ਕਰਦੀ ਹਾਂ ਤੇ ਮੇਰੇ ਤੋਂ ਇਹ ਕੀ ਹੋ ਗਿਆ। ਮਤਲਬ ਸਾਡਾ ਆਪਣੇ ਹੀ ਗੁੱਸੇ ਤੇ ਕੋਈ ਕੰਟਰੋਲ ਰਿਹਾ ਹੀ ਨਹੀਂ। ਇੱਕ ਹੋਰ ਚੀਜ਼ ਕਿ ਅਸੀਂ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ। ਜਦੋਂ ਅਸੀਂ ਆਪਣੇ ਬੱਚਿਆਂ ਦੇ ਸਾਹਮਣੇ ਇਹ ਕੰਮ ਕਰ ਰਹੇ ਹਾਂ, ਇਹ ਕਰਤੂਤਾਂ ਕਰ ਰਹੇ ਹਾਂ, ਆਪਣੇ ਮਾਂ ਪਿਓ ਨੂੰ ਕਤਲ ਕਰ ਰਹੇ ਹਾਂ, ਤਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਜਿਹੜੇ ਸਾਡੇ ਬੱਚੇ ਆ ਸਾਨੂੰ ਦੇਖ ਰਹੇ ਆ, ਤੇ ਉਹ ਕੀ ਕਰਨਗੇ? ਉਹ ਵੀ ਸਾਡਾ ਇਸੇ ਤਰ੍ਹਾਂ ਹੀ ਹਸ਼ਰ ਕਰਨਗੇ, ਇਸੇ ਤਰ੍ਹਾਂ ਸਾਨੂੰ ਘਰਾਂ ਵਿੱਚੋਂ ਕੱਢਣਗੇ, ਇਸੇ ਤਰ੍ਹਾਂ ਕਤਲ ਕਰਨਗੇ। ਇੱਕ ਗੱਲ ਹੋਰ ਕਿ ਜਿਹੜੇ ਲੋਕ ਕਹਿ ਦਿੰਦੇ ਆ ਕਿ ਜਿਹੜੇ ਮਾਂ ਪਿਓ ਆ ਉਹਨੂੰ ਧੀਆਂ ਜ਼ਿਆਦਾ ਸਾਂਭ ਸਾਂਭਦੀਆਂ ਤੇ ਪੁੱਤ ਸਾਂਭਦੇ ਨਹੀਂ, ਮੈਨੂੰ ਇਹ ਗੱਲ ਕਦੇ ਵੀ ਪੂਰੀ ਤਰ੍ਹਾਂ ਠੀਕ ਨਹੀਂ ਲੱਗੀ, ਕਿਉਂਕਿ ਜਿਹੜੀਆਂ ਪਹਿਲੀ ਗੱਲ ਤਾਂ ਜਿਹੜੀਆਂ ਨੂੰਹਾਂ ਹੁੰਦੀਆਂ ਉਹ ਵੀ ਧੀਆਂ ਹੀ ਹੁੰਦੀਆਂ ਨਾ ਕਿਸੇ ਦੀਆਂ। ਦੂਜੀ ਗੱਲ ਕਿ ਹੁਣ ਤੱਕ ਕਿੰਨੇ ਮਾਮਲੇ ਇਹੋ ਜਿਹੇ ਸਾਹਮਣੇ ਆ ਚੁੱਕੇ ਆ ਜਿੱਥੇ ਧੀਆਂ ਨੇ ਆਪਣੇ ਮਾਂ ਪਿਓ ਦਾ ਕਤਲ ਕੀਤਾ, ਮਾਂ ਪਿਓ ਨੂੰ ਘਰੋਂ ਕੱਢਤਾ, ਮਾਂ ਪਿਓ ਨੂੰ ਸਾਂਭਿਆ ਨਹੀਂ। ਤੇ ਦੂ ਸਭ ਤੋਂ ਮੇਨ ਗੱਲ ਇਹ ਆ ਕਿ ਜਦੋਂ ਇੱਕ ਧੀ ਵਿਆਹ ਕੇ ਦੂਜੇ ਘਰੇ ਜਾਂਦੀ ਹੈ, ਦੂਜੇ ਘਰ ਦੀ ਨੂੰਹ ਹੁੰਦੀ ਆ, ਤਾਂ ਉਹ ਵੀ ਇੱਕ ਧੀ ਹੁੰਦੀ, ਉਹ ਵੀ ਇੱਕ ਔਰਤ ਹੁੰਦੀ ਆ। ਇਸ ਕਰਕੇ ਜਿਹੜੇ ਇਹ ਮਾਮਲੇ ਆ ਇਹ ਲਿੰਗਕ ਆਧਾਰ ਤੇ ਜੁੜੇ ਹੋਏ ਨਹੀਂ ਗੇ, ਇਹ ਸਾਡੀ ਮਾਨਸਿਕਤਾ ਏ ਵੀ ਅਸੀਂ ਬਜ਼ੁਰਗਾਂ ਨੂੰ ਕਿੰਨੀ ਕੁ ਤਵੱਜੋ ਦਿੰਦੇ ਹਾਂ, ਕਿੰਨਾ ਕੁ ਸਾਂਭਦੇ ਹਾਂ, ਸਾਡੇ ਮਨ ਵਿੱਚ ਉਹਨਾਂ ਦਾ ਕੀ ਸਤਿਕਾਰ ਆ, ਸਾਡੇ ਮਨ ਵਿੱਚ ਕਿਹੋ ਜਿਹੀ ਸਿੱਖਿਆ ਏ ਬਜ਼ੁਰਗਾਂ ਪ੍ਰਤੀ।
ਸਾਡਾ ਨਜ਼ਰੀਆ ਕੀ ਆ, ਜ਼ਿੰਦਗੀ ਜਿਉਣ ਦਾ ਸਾਡਾ ਢੰਗ ਕੀ ਆ, ਉਹਨਾਂ ਚੀਜ਼ਾਂ ਤੇ ਆਧਾਰਿਤ ਆ ਇਹ ਸਾਰਾ ਕੁਝ। ਇਹ ਮੁੰਡੇ ਕੁੜੀ ਦੀ ਗੱਲ ਨਹੀਂ ਹੈਗੀ ਕਿ ਮੁੰਡਾ ਜਾਂ ਕੁੜੀ ਮਾਂ ਪਿਓ ਨੂੰ ਵੱਧ ਸਾਂਭ ਸਾਂਭਦੇ ਆ। ਕਿਤੇ ਮੁੰਡਾ ਬਹੁਤ ਸਤਿਕਾਰ ਦਿੰਦਾ ਹੁੰਦਾ ਆਪਣੇ ਮਾਂ ਪਿਓ ਨੂੰ ਤੇ ਕਿਤੇ ਧੀ ਬਹੁਤ ਸਤਿਕਾਰ ਦਿੰਦੀ ਹੁੰਦੀ ਮਾਂ ਪਿਓ ਨੂੰ। ਤੇ ਕਈ ਇਹੋ ਜਿਹੇ ਨਾ ਧੀ ਪੁੱਛਦੀ ਮਾਂ ਪਿਓ ਨੂੰ ਤੇ ਨਾ ਪੁੱਤ ਪੁੱਛਦਾ। ਤੇ ਇਸ ਮਾਮਲੇ ਵਿੱਚ ਵੀ ਕਾਰਨ ਕੋਈ ਵੀ ਹੋਵੇ, ਕਾਰਨ ਇਹਦਾ ਕੋਈ ਵੀ ਸਾਹਮਣੇ ਆਵੇ, ਕਾਰਨ ਕੋਈ ਵੀ ਰਿਹਾ ਹੋਵੇ ਉਸ ਬਜ਼ੁਰਗ ਨੂੰ ਕਤਲ ਕਰਨ ਦਾ, ਪਰ ਦੇਖੋ ਤਿੰਨ ਔਰਤਾਂ, ਤਿੰਨ ਨਹੀਂ ਚਾਰ ਔਰਤਾਂ ਵੀ ਇਸ ਕਤਲ ਵਿੱਚ ਸ਼ਾਮਲ ਸੀ। ਹੋ ਸਕਦਾ ਕੱਲ੍ਹ ਨੂੰ ਇਹੋ ਜਿਹੀ ਕੋਈ ਗੱਲ ਸਾਹਮਣੇ ਆ ਜਾਵੇ ਕਿ ਉਹ ਬਜ਼ੁਰਗ ਵਿੱਚ ਹੀ ਕੋਈ ਵੱਡੀ ਗਲਤੀ ਹੋਵੇ ਜਿਹਦੇ ਕਰਕੇ ਮਤਲਬ ਇਹ ਘਟਨਾ ਨੂੰ ਅੰਜਾਮ ਦਿੱਤਾ ਹੋਵੇ, ਪਰ ਫਿਰ ਵੀ ਗਲਤੀ ਕੋਈ ਵੀ ਹੋਵੇ, ਗੱਲ ਕੋਈ ਵੀ ਹੋਵੇ, ਕਿਸੇ ਨੂੰ ਮਾਰ ਦੇਣਾ ਹੀ ਹਰ ਘਟਨਾ ਦਾ, ਹਰ ਗੱਲ ਦਾ ਸੋਲਿਊਸ਼ਨ ਨਹੀਂ ਹੁੰਦਾ। ਹੋਰ ਵੀ ਬਹੁਤ ਸਾਰੇ ਰਾਹ ਹੁੰਦੇ ਆ ਜੇ ਅਸੀਂ ਕੱਢਣੇ ਚਾਹੀਏ ਤਾਂ, ਹੋਰ ਵੀ ਬਹੁਤ ਸਾਰੇ ਰਸਤੇ ਹੁੰਦੇ ਆ, ਮਿਲ ਜਾਂਦੇ ਆ, ਪਰ ਸਾਡਾ ਸਮਾਜ ਪਤਾ ਨਹੀਂ ਕਿਉਂ ਆਪਣੇ ਗੁੱਸੇ ਨੂੰ ਕੰਟਰੋਲ ਹੀ ਨਹੀਂ ਕਰਦਾ ਤੇ ਨਿੱਕੀ ਨਿੱਕੀ ਗੱਲ ਤੇ ਇੱਥੇ ਜਿਹੜੀਆਂ ਵਾਰਦਾਤਾਂ ਹੋ ਜਾਂਦੀਆਂ ਨੇ। ਕੋਈ ਗੱਡੀ ਰਾਹ ਵਿੱਚ ਕਿਸੇ ਦੀ ਰੁਕ ਗਈ, ਕਿਸੇ ਨੇ ਦੋ ਮਿੰਟ ਵੱਧ ਲਾ ਤੇ ਗੱਡੀ ਆਸੇ-ਪਾਸੇ ਕਰਨ ਨੂੰ, ਉੱਥੇ ਕਤਲ ਹੋ ਜਾਂਦੇ ਆ। ਜੇ ਕੋ ਕੋਈ ਹੋਟਲ ਵਿੱਚ ਕੋਈ ਖਾਣਾ ਖਾਣ ਗਿਆ, ਉੱਥੇ ਸਰਵ ਛੇਤੀ ਨਹੀਂ ਹੋਇਆ ਖਾਣਾ, ਉੱਥੇ ਗੋਲੀ ਚੱਲ ਗਈ। ਮਤਲਬ ਕਿ ਨਿੱਕੇ ਨਿੱਕੇ ਇਸ਼ੂ ਜਿਨ੍ਹਾਂ ਤੇ ਕਤਲ ਹੋ ਜਾਂਦੇ ਆ। ਸਾਡਾ ਸਮਾਜ ਮਤਲਬ ਇੰਨਾ ਜ਼ਿਆਦਾ ਸਾਡੇ ਸਮਾਜ ਵਿੱਚ ਗੁੱਸਾ ਵੱਧ ਗਿਆ ਨਾ, ਆਪ ਆਪੇ ਤੇ ਕੰਟਰੋਲ ਹੀ ਨਹੀਂ ਰਿਹਾ ਤੇ ਨਿ ਮਤਲਬ ਨਿੱਕੀ ਨਿੱਕੀ ਗੱਲ ਤੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾਂਦੇ ਆ। ਪੂਰੀ ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਆ ਕਿ ਇਹ ਘਟਨਾ ਵਾਪਰੀ ਆ ਪੰਜਾਬ ਦੇ ਲਹਿਰਾ ਗਾਗਾ ਦੇ ਪਟਾਲ 'ਚ, ਜਿੱਥੇ ਪੂਰੇ ਪਰਿਵਾਰ ਨੇ ਮਿਲ ਕੇ ਇੱਕ ਬਜ਼ੁਰਗ ਦਾ ਕਤਲ ਕਰ ਦਿੱਤਾ, ਜਿਹਦੇ ਵਿੱਚ ਉਹ ਬਜ਼ੁਰਗ ਦਾ ਆਪਣਾ ਮੁੰਡਾ, ਆਪਣੀ ਨੂੰਹ, ਧੀ ਤੇ ਆਪਣੀ ਪਤਨੀ ਤੇ ਜਿਹੜਾ ਮੁੰਡਾ ਏ ਉਹਦਾ ਸਹੁਰਾ, ਸੱਸ ਸਹੁਰਾ ਸ਼ਾਮਲ ਹੈ। ਪੂਰੇ ਪਰਿਵਾਰ ਨੇ ਬਜ਼ੁਰਗ ਨੂੰ ਕਤਲ ਕਰਕੇ ਉਹਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਨਹਿਰ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹ ਲਾਸ਼, ਮਤਲਬ ਬਜ਼ੁਰਗ ਨੂੰ ਲਾਪਤਾ ਹੋਏ ਕੁਝ ਦਿਨ ਹੋ ਗਏ ਸੀ, ਤੇ ਜਦੋਂ ਉਸ ਬਜ਼ੁਰਗ ਦੀ ਲਾਸ਼ ਨਹਿਰ ਵਿੱਚੋਂ ਮਿਲੀ, ਪੁਲਿਸ ਕੋਲ ਗਈ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤਾਂ ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗਾ ਜਿਹੜੀ ਇਹ ਲਾਸ਼ ਆ ਇਹ ਭੂਰਾ ਸਿੰਘ ਦੀ ਆ। ਤੇ ਜਦ ਉਹ ਉਹਨਾਂ ਦੇ ਘਰ ਤੱਕ ਪਹੁੰਚੇ ਤਾਂ ਫੇਰ ਮਾਮਲੇ ਨੂੰ ਖੰਗਾਲਦੇ ਖੰਗਾਲਦੇ ਪੁਲਿਸ ਉੱਥੋਂ ਤੱਕ ਪਹੁੰਚੀ ਕਿ ਉਹਨਾਂ ਨੇ ਪਤਾ ਕਰ ਲਿਆ ਕਿ ਇਸ ਬਜ਼ੁਰਗ ਦਾ ਕਤਲ ਇਹ ਇਹਦੇ ਆਪਣੇ ਹੀ ਪਰਿਵਾਰ ਨੇ, ਆਪਣੇ ਹੀ ਪੁੱਤਾਂ ਧੀਆਂ ਨੇ ਰਲ ਕੇ ਕੀਤਾ। ਪੰਜਾਬ ਲਈ ਫਿਕਰਮੰਦ ਲੋਕ ਇਹਨਾਂ ਸੋਚਾਂ ਵਿੱਚ ਨੇ ਕਿ ਪੰਜਾਬ ਦਾ ਆਉਣ ਵਾਲਾ ਭਵਿੱਖ ਕੀ ਹੋਊਗਾ, ਸਾਡਾ ਪੰਜਾਬ ਕਿੱਧਰ ਨੂੰ ਤੁਰ ਪਿਆ ਕਿ ਇੱਥੇ ਆਪਣੇ ਹੀ ਘਰ ਵਿੱਚ ਨਾ ਮਾਂ ਪਿਓ ਦੀ ਸੁਰੱਖਿਆ ਤੇ ਨਾ ਧੀਆਂ ਭੈਣਾਂ ਦੀ ਸੁਰੱਖਿਆ, ਇੱਥੇ ਕੋਈ ਵੀ ਆਪਣੇ ਹੀ ਪਰਿਵਾਰ ਵਿੱਚ ਕੋਈ ਸੁਰੱਖਿਆ ਨਹੀਂ ਰਹਿ ਗਈ, ਤੇ ਹੋਰ ਅਸੀਂ ਕਿਸੇ ਤੋਂ ਕੀ ਆਸ ਕਰ ਸਕਦੇ ਹਾਂ।